ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ। ਕਿਸਾਨਾਂ ਨੂੰ ਗ੍ਰਿਫਤਾਰ ਕਰਨ ਵਾਲੀ ਭਗਵੰਤ ਮਾਨ ਦੀ ਸਰਕਾਰ ਦਾ ਰਵੇ ਕੱਖ ਨਾ। ਰਵੇ ਕੱਖ ਨਾ, ਰਵੇ ਕੱਖ ਨਾ। ਗ੍ਰਿਫਤਾਰ ਕਰਨ ਵਾਲੀ ਕਿਸਾਨਾਂ ਮਜ਼ਦੂਰਾਂ ਨੂੰ ਗ੍ਰਿਫਤਾਰ ਕਰਨ ਵਾਲੀ ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਗ੍ਰਿਫਤਾਰ ਕੀਤੇ ਕਿਸਾਨਾਂ ਨੂੰ ਤੁਰੰਤ ਰਿਹਾਅ ਕਰੋ।
ਰਿਹਾਅ ਕਰੋ, ਰਿਹਾਅ ਕਰੋ।
ਗ੍ਰਿਫਤਾਰ ਕੀਤੇ ਕਿਸਾਨਾਂ ਮਜ਼ਦੂਰਾਂ ਨੂੰ ਤੁਰੰਤ ਰਿਹਾਅ ਕਰੋ।
ਰਿਹਾਅ ਕਰੋ, ਰਿਹਾਅ ਕਰੋ।
ਕਿਸਾਨਾਂ ਮਜ਼ਦੂਰਾਂ ਦੇ ਧਰਨੇ ਤੇ ਲਾਈ ਰੋਕ ਤੁਰੰਤ ਹਟਾਓ।
ਤੁਰੰਤ ਹਟਾਓ, ਤੁਰੰਤ ਹਟਾਓ।
ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਤੁਰੰਤ ਸਰਕਾਰ ਮੰਨੇ। ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਤੁਰੰਤ ਮੰਨੀਆਂ ਜਾਣ। ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਤੁਰੰਤ ਮੰਨੀਆਂ ਜਾਣ।
ਤੁਰੰਤ ਮੰਨੀਆਂ ਜਾਣ।
ਕਿਸਾਨਾਂ ਤੇ ਜ਼ਬਰ ਕਰਨ ਵਾਲਾ ਭਗਵੰਤ ਮਾਨ ਹਾਏ ਹਾਏ।
ਹਾਏ ਹਾਏ, ਹਾਏ ਹਾਏ।
ਕਿਸਾਨਾਂ ਮਜ਼ਦੂਰਾਂ ਤੇ ਜ਼ਬਰ ਕਰਨ ਵਾਲਾ ਭਗਵੰਤ ਮਾਨ ਦਾ ਰਵੇ ਕੱਖ ਨਾ। ਪੂਰਾ ਪਰਾਲੀ ਪਾ ਲਈ ਉਹਦੇ ਚ, ਪਹਿਲਾਂ ਬਣਾਇਆ ਤੁਸੀਂ ਕੀ ਹੈ? ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਭਗਵੰਤ ਮਾਨ ਦਾ ਬੇੜਾ ਹੀ ਗਰਕ। ਭਗਵੰਤ ਮਾਨ ਦਾ ਜ਼ਬਰ ਨਹੀਂ ਸਹਾਂਗੇ। ਭਗਵੰਤ ਮਾਨ ਦੇ ਜ਼ਬਰ ਦਾ ਮੂੰਹ ਤੋੜਵਾਂ ਜਵਾਬ ਦੇਵਾਂਗੇ। ਅੱਜ ਪੂਰੇ ਪੰਜਾਬ ਦੇ ਵਿੱਚ ਭਗਵੰਤ ਮਾਨ ਦੇ ਜ਼ਬਰ ਦੇ ਵਿਰੋਧ ਦੇ ਵਿੱਚ, ਭਗਵੰਤ ਮਾਨ ਦੇ ਜ਼ਬਰ ਦੇ ਵਿਰੋਧ ਦੇ ਵਿੱਚ, ਭਗਵੰਤ ਮਾਨ ਦੇ ਜ਼ਬਰ ਦੇ ਵਿਰੋਧ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ 18 ਜ਼ਿਲ੍ਹਿਆਂ ਅੰਦਰ 108 ਥਾਵਾਂ ਤੇ ਪੁਤਲੇ ਫੂਕੇ ਜਾ ਰਹੇ ਆ ਭਗਵੰਤ ਮਾਨ ਦੇ ਪੰਜਾਬ ਸਰਕਾਰ ਦੇ, ਜਿਸ ਨੇ ਕੱਲ੍ਹ ਤੋਂ, ਪਰਸੋਂ ਤੋਂ ਜਿਹੜੇ ਆ ਕਿਸਾਨਾਂ ਦੀਆਂ ਗ੍ਰਿਫਤਾਰੀਆਂ ਕੀਤੀਆਂ, ਉਹਨਾਂ ਦਾ ਧਰਨਾ ਲਾਉਣਾ ਉਹਨਾਂ ਸ਼ਾਂਤਮਈ ਉੱਥੇ ਜਾ ਕੇ ਚੰਡੀਗੜ੍ਹ ਦੇ ਵਿੱਚ ਥਾਂ ਮੰਗੀ ਹੋਈ ਸੀ, ਉਹਨੂੰ ਥਾਂ ਨਹੀਂ ਦਿੱਤੀ, ਉਹਨਾਂ ਦਾ ਧਰਨਾ ਰੋਕਿਆ ਗਿਆ ਵਾ। ਅਸੀਂ ਉਹਦੀ ਸਖਤ ਨਿਖੇਧੀ ਕਰਦੇ ਹਾਂ। ਭਗਵੰਤ ਮਾਨ ਦੀ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਵੀ ਤੇਰਾ ਜ਼ਬਰ ਨਹੀਂ ਚੱਲਣ ਦਿਆਂਗੇ। ਕਿਸਾਨਾਂ ਨੂੰ ਤੁਰੰਤ ਜਿਹੜਾ ਵਾ ਰਿਹਾਅ ਕੀਤਾ ਜਾਵੇ, ਜਿੰਨੇ ਗ੍ਰਿਫਤਾਰ ਕੀਤੇ ਆ, ਤੇ ਉਹਨਾਂ ਨੂੰ ਧਰਨਾ ਚੰਡੀਗੜ੍ਹ ਲਾਉਣ ਦਾ ਹੱਕ ਦਿੱਤਾ ਜਾਵੇ ਤੇ ਉਹਨਾਂ ਦੀਆਂ ਮੰਗਾਂ ਤੁਰੰਤ ਮੰਨੀਆਂ ਜਾਣ। ਜਿਹੜਾ ਭਗਵੰਤ ਮਾਨ ਦੀ ਸਰਕਾਰ ਇਹ ਕਹਿ ਰਹੀ ਆ ਵੀ ਇਹ ਰੇਲਾਂ ਰੋਕਦੇ, ਸੜਕਾਂ ਰੋਕਦੇ ਆ, ਭਾਈ ਰੇਲਾਂ ਸੜਕ ਦਾ ਐਲਾਨ ਨਹੀਂ ਕੀਤਾ। ਜਿਹੜਾ ਤੂੰ ਸ਼ੰਭੂ ਕਹਿ ਰਿਹਾ ਵੀ ਉਹਨਾਂ ਨੇ ਸੜਕ ਰੋਕੀ ਆ, ਅਸੀਂ ਨਹੀਂ ਸੜਕ ਰੋਕੀ। ਉੱਥੇ ਹਰਿਆਣਾ ਸਰਕਾਰ ਨੇ ਸੜਕ ਰੋਕੀ ਆ, ਕੇਂਦਰ ਸਰਕਾਰ ਨੇ ਸੜਕ ਰੋਕੀ ਹੋਈ ਆ, ਕੰਧਾਂ ਕੀਤੀਆਂ ਹੋਈਆਂ ਵਾ, ਗੈਰ ਕਾਨੂੰਨੀ ਕੀਤੀਆਂ ਹੋਈਆਂ ਵਾ। ਅਸੀਂ ਤੇ ਚੰਡੀਗੜ੍ਹ ਜਾ ਰਹੇ ਸਾਂ। ਜਿਹੜਾ ਤੂੰ ਲੋਕਾਂ ਨੂੰ ਪਾੜਨ ਦੀ ਕੋਸ਼ਿਸ਼ ਕਰ ਰਿਹਾ ਜੋ, ਲੋਕਾਂ ਨੂੰ ਪਾੜ ਰਿਹਾ ਜੋ ਵੀ ਲੋਕ ਜਿਹੜੇ ਆ, ਲੋਕਾਂ ਨੂੰ ਵੀ ਇਹ ਰੇਲਾਂ ਰੋਕਦੇ, ਸੜਕਾਂ ਰੋਕਦੇ ਆ। ਅਸਲ 'ਚ ਭਗਵੰਤ ਮਾਨ ਦੀ ਸਰਕਾਰ ਤੋਂ ਲੋਕਾਂ ਨੂੰ ਖਤਰਾ ਵਾ, ਜਿਹੜੀ ਭ੍ਰਿਸ਼ਟਾਚਾਰ 'ਚ ਡੁੱਬੀ ਪਈ ਆ, ਜਿਹਦੇ ਮੰਤਰੀ ਸੰਤਰੀ ਡੁੱਬੇ ਪਏ ਆ, ਜਿਹੜਾ ਝੂਠਾ ਮੁੱਖ ਮੰਤਰੀ ਆ, ਜਿਹੜਾ ਕਿਸਾਨਾਂ ਨਾਲ ਗੱਲ ਕਰਨ ਦੇ ਵਿੱਚੋਂ ਵਿੱਚੋਂ ਧਮਕੀ ਦੇ ਕੇ ਉੱਠ ਗਿਆ। ਇਸ ਕਰਕੇ ਜੋ ਭਗਵੰਤ ਮਾਨ ਦਾ ਇਹ ਵਤੀਰਾ ਵਾ, ਅਸੀਂ ਇਹ ਬਿਲਕੁਲ ਸਹਿਣ ਨਹੀਂ ਕਰਾਂਗੇ।
ਅਸੀਂ ਆਪਣੇ ਕਿਸਾਨਾਂ ਮਜ਼ਦੂਰਾਂ ਦਾ, ਜਿਨ੍ਹਾਂ ਨੇ ਅੱਜ ਐਲਾਨ ਕੀਤਾ ਚੰਡੀਗੜ੍ਹ ਜਾਣ ਦਾ, ਉਹਨਾਂ ਦੇ ਨਾਲ ਆ, ਉਹਨਾਂ ਦੇ ਨਾਲ ਆ, ਉਹਨਾਂ ਦੇ ਹਮਾਇਤੀ ਆ। ਇਸ ਕਰਕੇ ਅਸੀਂ ਆਹਨੇ ਆ ਤੁਰੰਤ ਜਿਹੜੀਆਂ ਕਿਸਾਨਾਂ ਮਜ਼ਦੂਰਾਂ ਦੀਆਂ ਸਾਰੀਆਂ ਜਿਹੜੀਆਂ ਮੰਗਾਂ ਵਾ, ਉਹ ਮੰਨੀਆਂ ਜਾਣ ਤੇ ਅਸੀਂ ਆਪਣੇ ਸੰਘਰਸ਼ ਨੂੰ ਹੋਰ ਤੇਜ਼ ਕਰਾਂਗੇ। ਭਗਵੰਤ ਮਾਨ ਦੀ ਸਰਕਾਰ ਜਿਹੜਾ ਪ੍ਰਦੂਸ਼ਣ ਫੈਲਾ ਰਹੀ ਆ, ਪ੍ਰਦੂਸ਼ਣ ਰੋਕਥਾਮ ਇਹਨੇ ਬਿੱਲ ਪਾਸ ਕੀਤਾ ਵਾ, ਉਹ ਪ੍ਰਦੂਸ਼ਣ ਰੋਕਣ ਵਾਸਤੇ ਨਹੀਂ, ਪ੍ਰਦੂਸ਼ਣ ਫੈਲਾਉਣ ਵਾਸਤੇ ਕੀਤਾ ਵਾ। ਕੇਂਦਰ ਸਰਕਾਰ ਦੀ ਬਾਂਹ ਮਰੋੜ ਕੇ ਉਹਨੇ ਬਿੱਲ ਪਾਸ ਕਰਾਇਆ ਵਾ। ਭਗਵੰਤ ਮਾਨ ਨੇ ਆਪਣਾ ਹੱਕ ਛੱਡਤਾ ਵਾ। ਪ੍ਰਦੂਸ਼ਣ ਕੰਟਰੋਲ ਬੋਰਡ ਦਾ ਜਿਹੜੀ ਸ਼ਕਤੀ ਸੀ, ਉਹ ਵੀ ਇਹਨੇ ਗਵਾ ਲਈ ਆ। ਇਸ ਕਰਕੇ ਆ ਅਸੀਂ ਨਡਾਲਾ ਜ਼ੋਨ ਦੇ ਵਿੱਚ ਖੜੇ ਆ, ਇਬਰਾਹਿਮ ਪਿੰਡ ਦੇ ਵਿੱਚ। ਆ ਸਾਰੇ ਕਿਸਾਨ ਮਜ਼ਦੂਰ ਸਾਡੀਆਂ ਭੈਣਾਂ ਵਾ ਤੇ ਇਸੇ ਤਰ੍ਹਾਂ ਪੂਰੇ ਪੰਜਾਬ 'ਚ ਅੱਜ ਸੜਕਾਂ ਤੇ ਨਿਕਲ ਕੇ ਭਗਵੰਤ ਮਾਨ ਦੀ ਸਰਕਾਰ ਦਾ ਵਿਰੋਧ ਕੀਤਾ ਜਾ ਰਿਹਾ। ਉਹ ਆਪਣੀ ਜ਼ਬਰ ਦੀ ਨੀਤੀ ਵਾਪਸ ਲਵੇ, ਨਹੀਂ ਤਾਂ ਆਉਣ ਵਾਲੇ ਦਿਨਾਂ 'ਚ ਉਹਨਾਂ ਨੂੰ ਬਹੁਤ ਵੱਡਾ ਖਮਿਆਜਾ ਭੁਗਤਣਾ ਪਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।